ਬਾਜੀ ਭਾਈ ਮਾਰ ਜੀ, ਬਾਕੀ ਆਮ ਆਦਮੀ ਦੀ ਝਾੜੂ ਵਾਲੇ ਨਹੀਂ ਆਉਣੇ।
ਸ਼੍ਰੋਮਣੀ ਅਕਾਲੀ ਦਲ?
ਨਹੀਂ, ਉਹਨਾਂ ਦਾ ਮੁਸ਼ਕਲ ਹੈ, ਕਿਉਂਕਿ ਉਹਨਾਂ ਜਿਹੜੇ ਪਾਪ ਕੀਤੇ ਆ ਨਾ ਤਿੰਨ ਚਾਰ, ਉਹ ਉਹਨਾਂ ਨੂੰ ਉਹ ਲੈ ਕੇ ਡੁੱਬਣੇ ਆ।
ਹਰਮੀਤ ਦਾ ਰੌਲਾ ਵਾ।
ਆਮ ਆਦਮੀ ਪਾਰਟੀ।
ਆਮ ਆਦਮੀ।
ਉਹਨਾਂ ਦਾ ਮੁਕਾਬਲਾ?
ਇਹਨਾਂ ਨਾਲ ਆ ਵਾਰਸ ਪੰਜਾਬ ਦੇ ਮਨਦੀਪ ਸਿੰਘ ਨਾਲ।
ਮਨਦੀਪ ਸਿੰਘ ਭਾਜੀ, ਮਨਦੀਪ ਸਿੰਘ। ਅਕਾਲੀ 100 ਦੇ ਵਿੱਚੋਂ 50 ਲਾਉਂਦੇ ਸੀ, 50 ਖਾਂਦੇ ਸੀ, ਹਨਾ। ਇਹ ਇਦਾਂ ਦੀ ਸਰਕਾਰ ਆ, ਇਹ ਤਾਂ 100 ਜਿਹੜਾ ਮਿਲਦਾ ਉਹ ਵੀ ਖਾਈ ਜਾਂਦੀ ਤੇ ਸਾਡੀ ਜੇਬਾਂ ਦੇ ਵਿੱਚ ਵੀ ਹੱਥ ਪਾ ਕੇ ਸਾਡੇ ਵੀ ਕੱਢੀ ਜਾਂਦੀ ਹੈ।
ਹਰਮੀਤ ਸਿੰਘ ਸੰਧੂ।
ਕੀ ਕਾਰਨ?
ਕਾਰਨ ਸਾਰੇ ਕੰਮ ਉਹ ਕਰਾਉਂਦਾ ਵਾ। ਆਪਾਂ ਤਾਂ ਉਹਨੂੰ ਵੋਟ ਪਿਛਲੀ ਵਾਰੀ ਅਕਾਲੀਆਂ ਦੇ ਵਿੱਚ ਆਪਾਂ ਉਹਨੂੰ ਵੋਟ ਪਾਈ ਆ, ਆਪਾਂ ਹੁਣ ਵੀ ਉਹਨੂੰ ਪਾਉਣੀ ਆ ਤੇ ਜਿੱਧਰ ਜਿਹੜੀ ਪਾਰਟੀ 'ਚ ਹਰਮੀਤ ਜਾਊਗਾ ਉਹ ਪਾਰਟੀ 'ਚ ਵੋਟ ਪਾਵਾਂਗੇ।
ਤੇ ਜਿਹੜੀ ਉਹਨਾਂ ਨੇ ਪਾਰਟੀ ਬਦਲੀ, ਉਹ ਠੀਕ ਕੀਤਾ, ਗਲਤ ਕੀਤਾ?
ਭਾਈ ਠੀਕ ਕੀਤਾ, ਚਲੋ ਜੋ ਵੀ ਸੀ, ਜਿੱਦਾਂ ਪਹਿਲਾਂ ਅਕਾਲੀਆਂ ਦੇ ਵਿੱਚ ਰਿਹਾ ਸੀ, ਹੁਣ ਅਕਾਲੀ ਚਲੋ ਛੱਡ ਕੇ ਆ ਗਿਆ ਵਾ, ਚਲੋ ਹੁਣ ਆਮ ਆਦਮੀ ਪਾਰਟੀ 'ਚ ਆ ਗਿਆ, ਆਪਾਂ ਉਹਨੂੰ ਵੋਟ ਪਾਵਾਂਗੇ ਜਿੱਥੇ ਉਹ ਆਇਆ।
ਉਹਨਾਂ ਦਾ ਮੁਕਾਬਲਾ?
ਮੁਕਾਬਲਾ ਕਾਂਗਰਸ ਤੇ ਅਕਾਲੀਆਂ ਦਾ ਬਸ ਹੋ ਗਿਆ।
ਕਾਂਗਰਸ ਤੇ ਅਕਾਲੀ ਦਲ।
ਅਕਾਲੀ ਦਲ।
ਇਹਨਾਂ ਤਿੰਨਾਂ ਦਾ ਮੁਕਾਬਲਾ।
ਤਿੰਨਾਂ ਦਾ ਮੁਕਾਬਲਾ।
ਤੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ?
ਇਹਨਾਂ ਦਾ ਵੀ ਹੈਗਾ ਰੌਲਾ, ਪਰ ਨਹੀਂ, ਪਰ ਜੋ ਹਰਮੀਤ ਨੂੰ ਵੋਟ ਪੈਣੀ ਉਹਨੂੰ ਪੈਣੀ।
ਲੱਗਦਾ।
ਲੱਗਦਾ।
ਤੇ ਨਸ਼ਾ ਦਾ ਪਿਆ ਫਰਕ ਕੋਈ ਤਰਨ ਤਾਰਨ?
ਨਸ਼ਿਆਂ ਦਾ ਫਰਕ ਨਹੀਂ ਹੈ।
ਨਹੀਂ ਪਿਆ। ਕੀ ਲੱਗਦਾ ਜੇ ਹਰਮੀਤ ਸਿੰਘ ਸੰਧੂ ਆ ਜਾਣ?
ਹਾਂ, ਫੇਰ ਪਏਗਾ ਫਰਕ।
ਫਿਰ ਪੈਸਾ?
ਫੇਰ ਪਏਗਾ।
ਬਾਜੀ ਭਾਈ ਮਾਰ ਜੀ, ਬਾਕੀ ਆਮ ਆਦਮੀ ਦੀ ਝਾੜੂ ਵਾਲੇ ਨਹੀਂ ਆਉਣੇ।
ਕਿਉਂ, ਕੀ ਗੱਲ ਹੋ ਗਈ?
ਝਾੜੂ ਵਾਲਿਆਂ ਨੇ ਜਿਹੋ ਜਿਹੇ ਕੰਮ ਕੀਤੇ ਨਾ, ਕੋਈ ਇਹ ਬੋਲੀ ਗਿਆ, ਗੱਪ ਮਾਰੀ ਗਿਆ, ਇਹਨੇ ਕਮ ਸੇ ਕਮ 3.5 ਸਾਲ, 3.75 ਸਾਲ ਹੋ ਗਏ ਆ, ਕੰਮ ਇਹਨੇ ਇੱਕ ਵੀ ਨਹੀਂ ਕੀਤਾ।
ਅੱਛਾ।
ਹੁਣ ਅਸੀਂ ਵੀ ਹੁਣ 2 ਤਰੀਕ ਨੂੰ ਧਰਨਾ ਲਾਉਣਾ ਇੱਥੇ, ਕਿਉਂਕਿ ਸਾਡੇ ਮਲਟੀਪਲ ਹੈਲਥ ਵਰਕਰ ਦੇ ਹੈਗੇ ਆ ਤੇ ਸਾਰੇ ਜਿੰਨੇ ਵੀ ਹੁਣ ਪੋਸਟਾਂ ਕੱਢੀਆਂ, ਪਹਿਲਾਂ ਹੀ ਬੋਲਿਆ ਵੀ ਓਵਰੇਜ ਜਿਹੜੇ ਹੋ ਜਾਣਗੇ ਉਹਨਾਂ ਨੂੰ ਵੀ ਮੌਕਾ ਦਿੱਤਾ ਜਾਊਗਾ, ਉਹਨਾਂ ਨੂੰ ਵੀ ਟਾਈਮ ਵਧਾਇਆ ਜਾਊਗਾ। ਪਰ ਹੁਣ ਕੁਛ ਵੀ ਨਹੀਂ। ਉਹ ਕਦੀ ਸਿਹਤ ਮੰਤਰੀ ਨਾਲ ਮੀਟਿੰਗ, ਕਦੀ ਕਿਸੇ ਨਾਲ ਮੀਟਿੰਗ। ਪਹਿਲੀ ਗੱਲ ਤਾਂ ਮੀਟਿੰਗ ਕਰਦਾ ਹੀ ਨਹੀਂ ਤੇ ਹੁਣ ਉਹਦੇ ਵਿੱਚ ਕੁਛ ਵੀ ਨਹੀਂ ਨਿਕਲਿਆ। ਹੁਣ ਧਰਨੇ ਰਹਿ ਗਏ ਬਸ ਬੱਲੇ। ਹੁਣ ਕਦੀ ਟੀਚਰਾਂ ਦੇ, ਕਦੀ ਕਿਸੇ ਦੇ, ਕਦੀ ਕਿਸੇ ਦੇ, ਕੁਛ ਵੀ ਨਹੀਂ।
ਜੇ ਆਪਾਂ ਜ਼ਮੀਨੀ ਹਾਲਾਤ ਪੁੱਛੀਏ ਵੀ ਕਿਹੜੀ ਪਾਰਟੀ ਦਾ ਉਮੀਦਵਾਰ ਚੋਣਾਂ ਬਾਰੇ?
ਚੋਣਾਂ ਬਾਰੇ ਤੇ ਜ਼ਿਆਦਾਤਰ ਵੇਖੋ ਤੇ ਇਹ ਏਰੀਏ 'ਚ ਹੁਣ ਮਾਝੇ ਵਾਲੇ ਤੋਂ ਅੰਮ੍ਰਿਤਪਾਲ ਦੇ ਹੱਕ 'ਚ ਹੀ ਜ਼ਿਆਦਾ ਲੋਕ ਜਾਣਗੇ।
ਮਨਦੀਪ ਸਿੰਘ?
ਹਾਂਜੀ, ਮਨਦੀਪ ਸਿੰਘ ਦੇ ਹੱਕ।
ਤੇ ਕਾਂਗਰਸ?
ਕਾਂਗਰਸ ਦਾ ਵੀ ਕੋਈ ਵੇਖੋ ਥੋੜ੍ਹਾ ਬਹੁਤਾ ਹੋ ਸਕਦਾ ਕਾਂਗਰਸ ਦਾ ਮੁਕਾਬਲਾ, ਬਾਕੀ ਨਾ ਤਾਂ ਅਕਾਲੀ ਤੇ ਨਾ ਆਪ, ਇਹਨਾਂ ਦੋਵਾਂ ਦਾ ਕੋਈ ਨਹੀਂ ਹੈਗਾ।
ਜਿਹੜੇ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਵਿੱਚੋਂ ਛੱਡ ਕੇ ਆਮ ਆਦਮੀ ਪਾਰਟੀ ਗਏ, ਠੀਕ ਕੀਤਾ?
ਨਹੀਂ, ਉਹ ਪਤਾ ਹੀ ਆ ਹਰਮੀਤ ਸਿੰਘ ਭਾਈ ਜੋ ਅਕਾਲੀ ਵੱਲ ਪਹਿਲਾਂ ਅਕਾਲੀ ਦਲ ਵਾਲੇ ਬੰਨੇ ਮੰਨੇ ਸੀ, ਉਹਨਾਂ ਪਹਿਲਾਂ ਕੀ ਕੀਤਾ?
ਅੱਛਾ।
ਹੁਣ ਸਾਰਿਆਂ ਨੂੰ ਪਤਾ ਹੀ ਆ ਮਜੀਠੀਆ ਨਾਲ ਰਲ ਕੇ ਕੀ ਕੀਤਾ। ਅੱਜ ਹੁਣ ਇਸ ਬੰਨੇ ਸੱਚਾਈ ਆ, ਜਿਹੜਾ ਕਈ ਨਹੀਂ ਬੋਲਦੇ, ਸੱਚਾਈ ਆ। ਉਹਨੇ ਉਦੋਂ ਵੀ ਜੋ ਕੁਛ ਕੀਤਾ, ਉਦੋਂ ਵੀ ਜੋ ਸਾਰਾ ਪਤਾ ਹੀ ਆ ਸਾਰਿਆਂ ਨੂੰ ਕਿੰਨਾ ਕੁ ਉਦੋਂ ਵੀ ਨਿਕਲਿਆ। ਤੇ ਹੁਣ ਇਸ ਬੰਨੇ ਆਪਾਂ ਦੂਜੇ ਬੰਨੇ ਚੋਲਾ ਪਾ ਲਾਂਗੇ, ਉਹਦੇ ਨਾਲ ਬਦਲ ਤੇ ਨਹੀਂ ਜਾਣਾ, ਉਹ ਸਭ ਕੁਛ ਹੀ ਰਹਿਣਾ ਅੰਦਰੋਂ ਤੇ। ਇਹ ਕਰਕੇ ਉਹਨਾਂ ਦਾ ਤੇ ਚਲੋ ਬਾਕੀ ਵੇਖੋ ਸਰਕਾਰਾਂ ਹੁਣ ਵੇਖੋ ਧੱਕਾ ਕਰਨ ਧੱਕਾ ਦੇ।
ਸ਼੍ਰੋਮਣੀ ਅਕਾਲੀ ਦਲ?
ਨਹੀਂ, ਉਹਨਾਂ ਦਾ ਮੁਸ਼ਕਲ ਹੈ, ਕਿਉਂਕਿ ਉਹਨਾਂ ਜਿਹੜੇ ਪਾਪ ਕੀਤੇ ਆ ਨਾ ਤਿੰਨ ਚਾਰ, ਉਹ ਉਹਨਾਂ ਨੂੰ ਉਹ ਲੈ ਕੇ ਡੁੱਬਣੇ ਆ।
ਉਹ ਕਹਿੰਦੇ ਮੈਂ ਮਾਫੀ ਮੰਗਦਾ ਸੁਖਬੀਰ ਬਾਦਲ।
ਮਾਫੀ ਮੰਗਿਆ ਕਿਤੇ ਦੱਸੋ, ਹੁਣ ਆਪਾਂ ਕਿਸੇ ਦੀ ਪੱਗ ਲਾਹ ਦਾਂਗੇ, ਪਤਾ ਵੀ ਆਪਾਂ ਜਾਣ ਬੁੱਝ ਕੇ ਪੱਗ ਲਾਹੁੰਦੇ, ਮੁੜ ਕੇ ਆਪਾਂ ਮਾਫੀ ਮੰਗੀ ਜਾਵਾਂਗੇ ਤਾਂ ਉਹਦਾ ਕੀ ਅਸਰ ਹੈਗਾ?
ਉਹਨਾਂ ਜਿਹੜੇ ਕੰਮ ਉਹਨਾਂ ਕੀਤੇ, ਉਹਨਾਂ ਦਾ ਕੀਤੇ, ਗੁਰੂ ਮਹਾਰਾਜ ਨੂੰ ਹੀ ਸਮਝਿਆ। ਤੇ ਹੋਰ ਆਪਾਂ ਜੀ ਉਹ ਉਹਨਾਂ ਦੀ ਸ਼੍ਰੋਮਣੀ ਕਮੇਟੀ ਉਹਨਾਂ ਕੋਲ ਹੋਵੇ, ਉਹਨਾਂ ਦੀ ਰਖਵਾਲੀ ਕਰਦੇ ਹੋਣ, ਤੇ ਫਿਰ ਉਹਨਾਂ ਦੇ ਹੀ ਰਾਜ ਦੇ ਵਿੱਚ ਇੰਨੀ ਬੇਅਦਬੀ ਤੇ ਇੰਨਾ ਧੱਕਾ ਕੋਈ ਹੈ ਗੱਲ ਕਰਨ ਵਾਲੀ? ਅੱਜ ਹੁਣ ਮਾਫੀ ਮੰਗ ਕੇ ਜਾਨ ਛਡਾਉਣ ਤੇ ਤਾਂ ਗੱਲ ਨਹੀਂ ਬਣਦੀ।
ਹਰਮੀਤ ਸਿੰਘ ਦਾ ਵੀ ਹੈਗਾ ਵਾ ਤੇ ਜਾਂ ਕਾਂਗਰਸ ਦਾ ਵੀ ਹੈਗਾ ਵਾ, ਕੀ ਨਾਂ ਦਾ, ਕਰਮਜੀਤ ਦਾ, ਉਹਦਾ ਵੀ ਜ਼ੋਰ ਹੈਗਾ। ਦੋ ਤਿੰਨਾਂ ਜਣਿਆਂ ਜ਼ੋਰ ਹੈਗਾ, ਕੋਈ ਪਤਾ ਨਹੀਂ ਕਿਹਨੇ ਜਿੱਤਣਾ, ਪਾਰਟੀ ਬਦਲ ਸਕਦੀ ਇੱਕਦਮ ਦੋਵਾਂ 'ਚ।
ਜ਼ਿਆਦਾ।
ਹਰਮੀਤ ਦਾ ਰੌਲਾ ਵਾ।
ਅੱਛਾ, ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਉਹਦਾ ਕੀ ਕਾਰਨ?
ਜਿਸ ਤਰ੍ਹਾਂ ਕਹਿ ਲਓ ਕਿ ਰੂਲਿੰਗ ਪਾਵਰ ਹੀ ਉਹ ਹੈਗੀ ਆ, ਉੱਪਰ ਸਰਕਾਰ ਹੀ ਆਪਦੀ ਹੈਗੀ ਆ, ਉਸ ਤਰ੍ਹਾਂ ਲੱਗਦਾ ਵਾ ਕਿ ਇਹੋ ਇਹੋ।
ਉਹਨਾਂ ਦਾ ਮੁਕਾਬਲਾ?
ਮੁਕਾਬਲਾ ਗਿਣ ਲਈਏ ਆਪਾਂ ਇਹਨਾਂ ਨਾਲ ਆ, ਵਾਰਸ ਪੰਜਾਬ ਦੇ ਮਨਦੀਪ ਸਿੰਘ ਨਾਲ।
ਆਜ਼ਾਦ ਉਮੀਦਵਾਰ।
ਆਜ਼ਾਦ ਉਮੀਦਵਾਰ ਨਾਲ।
ਉਹਨਾਂ ਦਾ ਕੀ ਕਾਰਨ ਹੈ?
ਕਿਹਨਾਂ ਦਾ?
ਉਹਨਾਂ ਦਾ ਕਿਉਂ ਮੁਕਾਬਲਾ ਇਹਨਾਂ ਨਾਲ?
ਕਿਉਂਕਿ ਪਿਛਲੇ ਵਾਰੀ ਤੁਸੀਂ ਆਪ ਹੀ ਐਮਪੀ ਦੀਆਂ ਵੋਟਾਂ 'ਚ ਵੇਖਿਆ ਹੀ ਆ ਆਪਾਂ ਕਿ ਉਹਨਾਂ ਨੇ ਲੀਡ ਲਿੱਤੀ ਹੋਈ ਆ। ਅੰਮ੍ਰਿਤਪਾਲ ਨੇ ਵੀ ਲੀਡ ਲਿੱਤੀ ਸੀ, ਇੱਕ ਉਧਰ ਹੋਰ ਸਿੰਘ ਹੈਗਾ ਸੀ ਨਿਹੰਗ ਸਿੰਘ, ਉਹਨਾਂ ਨੇ ਵੀ ਲੀਡ ਲਿੱਤੀ ਸੀ। ਤੇ ਜੋ ਲੱਗਦਾ ਰੂਲਿੰਗ ਪਾਰਟੀ ਦੇ ਹਿਸਾਬ ਨਾਲ ਤੇ ਹਰਮੀਤ ਦਾ ਨੰਬਰ ਆ।
ਅੱਛਾ।
ਹਾਂ, ਤੇ ਬਾਕੀ ਵੇਖੋ, ਇਹ ਤੇ ਫਿਰ ਲੋਕਾਂ ਨੇ ਆਪਣੀਆਂ ਮੁੱਠੀਆਂ ਹੀ ਬੰਦ ਕੀਤੀਆਂ ਹੀ ਆ।
ਤੇ ਕਾਂਗਰਸ? ਅੱਛਾ।
ਜਦੋਂ ਸਮਾਂ ਆਊਗਾ ਆਪੇ ਮੁੱਠੀ ਖੁੱਲ ਜੂਗੀ, ਪਤਾ ਵੀ ਲੱਗ ਜੂਗਾ।
ਨਹੀਂ, ਕਾਂਗਰਸ ਦਾ ਕੀ ਲੱਗਦਾ?
ਕਾਂਗਰਸ ਦਾ ਆਪਾਂ ਨੂੰ ਨਹੀਂ ਆਈਡੀਆ ਕੋਈ ਆਪਾਂ ਨੂੰ।
ਤੇ ਸ਼੍ਰੋਮਣੀ ਅਕਾਲੀ ਦਲ, ਧਰਮੀ ਫੌਜੀ ਕਹਿੰਦੇ ਪਰਿਵਾਰ ਨੂੰ ਟਿਕਟ ਦਿੱਤੀ।
ਲੱਗਦਾ ਨਹੀਂ ਹੈ ਕੁਛ ਇੰਨਾ ਬਹੁਤਾ ਰੌਲਾ ਜੋ ਸੁਣੀਦਾ ਤੇ ਨਹੀਂ।
ਭਾਜਪਾ ਵਾਲੇ?
ਨਹੀਂ, ਆਪਾਂ ਨਹੀਂ ਸੁਣਿਆ, ਦੋ ਪਾਰਟੀਆਂ ਦਾ ਹੀ ਲੱਗਦਾ, ਉਹ ਤੁਹਾਨੂੰ ਦੱਸਦਾ ਵਾ।
ਤੇ ਸਰਕਾਰ ਨੂੰ 4 ਸਾਲ ਹੋ ਚੱਲੇ, ਕੰਮ ਕੀਤਾ ਕੋਈ?
ਕੰਮ ਐ ਸੱਚ ਕੁਛ ਵੀ ਨਹੀਂ ਕੀਤਾ। ਇੱਕ ਪੁਆਇੰਟ ਜੋ ਲੋਕਾਂ ਦੀ ਨਜ਼ਰ ਆ ਜਾਂਦਾ ਕਿ ਜਿਨ੍ਹਾਂ ਦੇ ਕਈਆਂ ਦੇ ਬਿੱਲ ਬੁੱਲ ਮਾਫ ਹੋਏ ਆ ਦੇ ਬਿਜਲੀ ਦੇ, ਬਸ।
ਹੋਰ?
ਹੋਰ ਤੇ ਕੁਛ ਵੀ ਨਹੀਂ ਹੈਗਾ।
ਨਸ਼ੇ ਦਾ ਇੱਥੇ ਤਰਨ ਤਾਰਨ?
ਕੋਈ ਮੈਂ ਨਾ 1 ਰੁਪਈਆ ਵੀ ਨਹੀਂ ਹੈਗਾ। ਇੱਕੋ ਪੁਆਇੰਟ ਆ ਬਸ ਕਿ ਜਿਹੜੇ ਲੋਕਾਂ ਦੇ ਚਲੋ ਕਈਆਂ ਦੇ ਸਰਦੀਆਂ 'ਚ ਬਿੱਲ ਨਹੀਂ ਆਉਂਦਾ।
ਕਹਿੰਦੇ ਯੁੱਧ ਨਸ਼ਾ ਵਿਰੁੱਧ ਚਲਾਇਆ।
ਮੈਂ ਆਖਣ ਦਿਆ ਉਹ ਕੁਛ ਨਹੀਂ ਦਿਖਿਆ।
ਅੱਛਾ।
ਉਹ ਕੁਛ ਨਹੀਂ ਉਹ ਕੋਈ ਅਸਰ ਨਹੀਂ ਦਿਖਿਆ।
ਕੋਈ ਅਸਰ ਨਹੀਂ। ਉਦਾਂ ਹੀ ਹੈ ਜੀ।
ਉਹ ਹੀ ਵੀ ਉਦਾਂ ਹੀ ਆ।
ਇਹਦਾ ਕੀ ਕਾਰਨ ਹੈ?
ਕੀ ਕਹਿ ਸਕਦੇ ਇਹਦੇ ਵਿੱਚ, ਪੰਜਾਬ ਰਾਹ ਹੀ ਉਸ ਰਾਹ ਤੁਰ ਪਿਆ ਤੇ ਕੀ ਕਰਾਂਗੇ।
ਬਾਤ ਇਹਨਾਂ ਦੀ ਚੱਲਦੀ।
ਕਿਹਨਾਂ ਦੀ?
ਇਹਨਾਂ ਦੀ, ਪੰਜੇ ਵਾਲਿਆਂ ਦੀ।
ਪੰਜੇ ਵਾਲੇ। ਤੇ ਹਰਮੀਤ ਸੰਧੂ, ਆਮ ਆਦਮੀ ਪਾਰਟੀ?
ਉਹ ਖਿੱਚ ਕੇ ਹੋ ਜਾਊਗਾ ਸ਼ਾਇਦ, ਵੇਖੋ ਗਾੜੀ।
ਅੰਮ੍ਰਿਤਪਾਲ ਦੀ ਸਿਆਸੀ ਪਾਰਟੀ ਆ।
ਨਹੀਂ, ਉਹਨਾਂ ਦਾ ਨਹੀਂ।
ਇਹਨਾਂ ਦਾ ਨਹੀਂ, ਕਾਂਗਰਸ ਲੱਗਦਾ।
ਹਾਂਜੀ, ਇਹਨਾਂ ਦਾ ਭਾਰਾ ਥੋੜਾ ਜਿਹਾ।
ਕਾਂਗਰਸ ਦਾ ਕੀ ਕਾਰਨ ਹੈ?
ਉਹਨਾਂ ਕੰਮ ਬਹੁਤ ਕਰਾਏ ਹੋਏ।
ਕਰਾਏ।
ਵੀ ਕੀ ਯੋਰ ਹਰਮੀਤ ਮਾਰ ਸਕਦਾ ਵੇ।
ਹਰਮੀਤ ਸੰਧੂ, ਆਮ ਆਦਮੀ ਪਾਰਟੀ।
ਆਮ ਪਾਰਟੀ।
ਉਹਦਾ ਕੀ ਕਾਰਨ?
ਉਹਦਾ ਕਰਨੇ ਆ ਵੀ ਇੱਕ ਤੇ ਸ਼ਹਿਰ ਦੇ ਬੰਦੇ ਆ, ਠੀਕ ਹੈ, ਸ਼ਹਿਰ ਦਾ ਬੰਦਾ, ਬਾਕੀ ਜਿਹੜੇ ਆ ਉਹ ਸ਼ਹਿਰ ਦੇ ਨਹੀਂ, ਬਾਹਰ ਦੇ ਆ। ਸ਼ਹਿਰ ਦੇ ਕਰਕੇ ਉਹ ਸਕਦਾ ਵੀ ਬਾਜੀ ਮਾਰਦੇ ਆ, ਤਾਂ ਇਹਨਾਂ ਨੂੰ ਹਿਸਾਬ ਕਿਤਾਬ ਦਾ ਪਤਾ ਵਾ।
ਠੀਕ ਹੈ, ਇੱਕ ਗੱਲ ਕਰਨੀ ਵੀ ਆਉਂਦੀ ਆ। ਇਹ ਰਹਿ ਚੁੱਕੇ ਆ, ਐਮਐਲਏ ਰਹਿ ਚੁੱਕੇ ਆ, ਉਹਦੇ ਕਰਕੇ ਹਰਮੀਤ ਬਾਜੀ ਮਾਰ ਸਕਦਾ।
ਤੇ ਕਾਂਗਰਸ?
ਕਾਂਗਰਸ ਦਾ ਦੇਖੋ ਜੀ, ਮੈਂ ਤੇ ਲੀਡਰ ਤੇ ਹੈਗੇ ਬਾਹਰ ਦੇ, ਇੱਥੇ ਤਾਂ ਵਾਕਫ ਤਾਂ ਕੋਈ ਨਹੀਂ ਕੋਈ। ਤੇ ਕੱਲ੍ਹ ਨੂੰ ਮੰਨ ਲਓ ਵੀ ਜਿੱਤ ਜਾਂਦਾ ਤਾਂ ਆਪਾਂ ਉਹਨੂੰ ਕਿੱਥੋਂ ਲੱਭਾਂਗੇ? ਸੁਖਬੀਰ ਬਾਦਲ, ਉਹ ਬੀਬੀ ਖੜੋਤੀ, ਉਹ ਵੀ ਬਾਹਰ ਦੀ ਆ। ਹਾਂਜੀ, ਇਹ ਸ਼ਹਿਰ ਦੇ ਆ। ਮੰਨ ਲਓ ਵੀ ਜਿੱਤ ਜਾ ਕੱਲ੍ਹ ਨੂੰ, ਆਪਾਂ ਇਹਨੂੰ ਲੱਭ ਤੇ ਸਕਦੇ ਆ ਨਾ ਨੂੰ।
ਤੇ ਭਾਜਪਾ ਵਾਲੇ?
ਭਾਜਪਾ ਵਾਲੇ ਵੀ ਮੁਸ਼ਕਿਲ ਜੀ, ਉਹਦਾ ਵੀ ਨਹੀਂ, ਝਾੜੂ ਵਾਲਾ ਆਦਾ।
ਹਰਮੀਤ ਸਿੰਘ।
ਹਰਮੀਤ ਸਿੰਘ।
ਤੇ ਨਸ਼ਿਆਂ ਦਾ ਪਿਆ ਫਰਕ ਕੋਈ?
ਨਸ਼ਿਆਂ ਦਾ ਦੇਖੋ ਜੀ ਫਰਕ ਤਾਂ ਪਿਆ, ਪਰ ਇੰਨਾ ਨਹੀਂ ਪਿਆ ਨਸ਼ਾ ਜਿੰਨਾ ਪੈਣਾ ਚਾਹੀਦਾ ਹੈ।
ਹੈ ਨਹੀਂ ਪਿਆ।
ਮੈਂ ਨਾ ਵੀ ਬਹੁਤ ਰੋਹਿਤ ਵੇਖੋ ਜਾ ਕੇ ਨਸ਼ਾ ਲੈਂਦੇ ਆ ਬਹੁਤ ਜ਼ਿਆਦਾ ਹੀ।
ਕੀ ਕਾਰਨ ਇਹਦਾ ਕੀ ਕਾਰਨ ਹੋ ਸਕਦਾ?
ਕਾਰਨ ਇਹ ਵੀ ਪੁਲਿਸ ਨਾਲ ਕੋਈ ਕਰਦੀ ਕੱਖ ਨਹੀਂ ਗਾ, ਨਾ ਕੋਈ ਨਹੀਂ। ਗੋਲੀਆਂ ਆਪ ਵਿਕਦੀਆਂ, ਹਰਿਆਣੇ ਦੀ ਗੋਲੀਆਂ ਬਹੁਤ ਮਸ਼ਹੂਰ ਆ ਤੇ ਮਿਲਦੀਆਂ ਵਾ। ਨਸ਼ਾ ਛਡਾਊ, ਉਹ ਨਸ਼ਾ ਛਡਾਊ ਕਰਦਾ, ਨਸ਼ਾ ਤਾਂ ਲਵਾਓ ਕੇਂਦਰ ਆ, ਨਸ਼ਾ ਲਵਾਉਂਦੀਆਂ ਪਈਆਂ ਵਾ।
ਨਹੀਂ ਫਰਕ ਪਿਆ?
ਨਹੀਂ।
ਛੇ ਵੀ ਹਲਕਾ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਬਾਜੀ ਮਾਰ ਸਕਦਾ?
ਮਨਦੀਪ ਸਿੰਘ ਭਾਜੀ, ਮਨਦੀਪ ਸਿੰਘ।
ਅੰਮ੍ਰਿਤਪਾਲ ਦਾ?
ਹਾਂਜੀ, ਕਿਉਂਕਿ ਭਾਜੀ ਹੁਣ ਕਾਰਨ ਭਾਜੀ ਆਮ ਆਦਮੀ ਪਾਰਟੀ ਦੇ ਹੁਣ ਤੁਸੀਂ ਦੇਖਿਆ ਇੱਥੇ ਸਭ ਤੋਂ ਜ਼ਿਆਦਾ ਨਸ਼ਾ ਇਸ ਟਾਈਮ ਤਰਨ ਤਾਰਨ ਦੇ ਵਿੱਚ ਵਿਕਦਾ ਪਿਆ ਹੈਗਾ।
ਕਾਰਨ ਕੀ ਇਹਦਾ?
ਜੇ ਤੁਸੀਂ, ਮੈਂ ਕਹਿੰਦਾ ਵੀ ਮੈਂ ਤੁਹਾਨੂੰ ਲੈ ਕੇ ਜਾ ਸਕਦਾ, ਹਜ਼ਾਰ ਹਜ਼ਾਰ 15-1500 ਮੁੰਡਾ ਤੇ ਨਸ਼ਾ ਭਾਜੀ ਲੈ ਕੇ ਜਾਂਦਾ ਇਕੱਠਾ। ਕੋਈ ਪੁਲਿਸ ਵਾਲਾ ਨਹੀਂ, ਥਾਣਾ ਨਾਲ ਆ, ਅੱਧਾ ਕਿਲੋਮੀਟਰ ਤੇ ਥਾਣਾ ਗਾ, ਕੋਈ ਪੁਲਿਸ ਵਾਲਾ ਨਹੀਂ ਉਹਨਾਂ ਨੂੰ ਕੋਈ ਰੋਕਦਾ, ਕੋਈ ਕੁਛ ਕਰਦਾ। ਇਹ ਸਰਕਾਰਾਂ ਦੀ ਨੱਕ ਦੇ ਥੱਲੇ ਭਾਜੀ ਸਾਰਾ ਕੁਝ ਹੋ ਰਿਹਾ ਗਾ, ਸਰਕਾਰਾਂ ਦੇ ਨੱਕ ਦੇ ਥੱਲੇ ਸਾਰਾ ਕੁਝ ਹੋ ਰਿਹਾ, ਪਰ ਸਰਕਾਰਾਂ ਨੂੰ ਫਿਰ ਵੀ ਨਹੀਂ ਪਤਾ ਲੱਗਦਾ।
ਭਗਵੰਤ ਮਾਨ ਕਹਿੰਦੇ ਮੈਂ ਤੇ ਨੱਥ ਹੀ ਬੜੀ ਪਾਤੀ।
ਨੱਥ ਭਾਜੀ ਪਾਤੀ। ਹੁਣ ਤੁਸੀਂ ਮੰਨ ਕੇ ਚੱਲੋ, ਦੇਖ ਲਓ ਵੀ ਹਰ ਇੱਕ ਪੰਜਾਬ ਦੇ ਵਿੱਚ ਕਿੰਨੇ ਪਿੰਡ ਆ, ਕਿੰਨੇ ਪਿੰਡ ਆ ਭਾਜੀ, ਹਨਾ? ਕਿੰਨੇ ਪਿੰਡ ਆ?
13,000 ਦੇ ਕਰੀਬ।
13,000 ਦੇ ਕਰੀਬ ਪਿੰਡ ਆ, ਹਨਾ ਜੀ? ਜੇ ਤੁਸੀਂ ਮੰਨ ਕੇ ਚੱਲੋ ਹਰ ਇੱਕ ਪਿੰਡ ਦੇ ਵਿੱਚ 10 ਗ੍ਰਾਮ ਸਮਾਨ ਵਿਕਦਾ, 10 ਗ੍ਰਾਮ ਵੈਸੇ ਤਾਂ ਵਿਕਦਾ ਤਾਂ ਜ਼ਿਆਦਾ, 10 ਗ੍ਰਾਮ ਮੰਨ ਕੇ ਚੱਲੋ ਤੁਸੀਂ 10 ਗ੍ਰਾਮ ਵਿਕਦਾ ਤਾਂ 14,000 13,000 ਪਿੰਡ ਦੇ ਵਿੱਚ ਕਿੰਨਾ ਹੋ ਗਿਆ? ਕੁਆਂਟਲਾਂ ਦੇ ਹਿਸਾਬ ਨਾਲ ਹੋ ਗਿਆ ਨਾ। ਤੇ ਉਹ ਕੁਆਂਟਲ ਭਾਜੀ ਰੋਜ਼ ਕਿੱਥੋਂ ਆਉਂਦਾ ਗਾ? ਜੇ ਬਾਰਡਰ ਟੱਪਦਾ ਹੈਗਾ, ਕਿਤੋਂ ਵੀ ਆਉਂਦਾ, ਸਰਕਾਰਾਂ ਦੇ ਜੇ ਸਰਕਾਰਾਂ ਦੀ ਮਿਲੀ ਭੁਗਤ ਤਾਂ ਹੀ ਆਉਂਦਾ ਹੈਗਾ, ਨਹੀਂ ਇੱਦਾਂ ਕਿੱਦਾਂ ਆ ਸਕਦਾ? ਹੁਣ ਮੈਂ ਭਾਜੀ ਇੱਥੇ ਆ, ਹਨਾ, ਮੈਨੂੰ ਪਤਾ ਵੀ ਉਹ ਜਗ੍ਹਾ ਤੇ ਜਾ ਕੇ ਨਸ਼ਾ ਵਿਕਦਾ ਪਿਆ, ਵੀ ਸਾਡੇ ਸ਼ਹਿਰ ਦੇ ਵਿੱਚ ਫਲਾਨੀ ਜਗ੍ਹਾ ਤੇ ਨਸ਼ਾ ਵਿਕਦਾ ਪਿਆ। ਕੀ ਇਹ ਪੁਲਿਸ ਵਾਲਿਆਂ ਨੂੰ ਪਤਾ ਨਹੀਂਗਾ? ਸਰਕਾਰਾਂ ਨੂੰ ਪਤਾ ਨਹੀਂਗਾ? ਸੋਸ਼ਲ ਮੀਡੀਆ ਦਾ ਜ਼ਮਾਨਾ ਭਾਜੀ, ਸਾਰੇ ਮੈਂ ਕਹਿੰਦਾ ਵੀ ਮਾਵਾਂ ਰੋਂਦੀਆਂ ਪਈਆਂ ਨੇ, ਹਨਾ, ਭਰਾ ਰੋਂਦੇ ਪਏ ਨੇ, ਘਰ ਵਾਲੀਆਂ ਰੋਂਦੀਆਂ ਪਈਆਂ ਨੇ ਵੀ ਸਾਡੇ ਘਰ ਵਾਲੇ ਮਰ ਗਏ ਚਿੱਟੇ ਕਰਕੇ, ਆਏ ਹੋ ਗਿਆ, ਜਿਉਂ ਹੋ ਗਿਆ, ਪਰ ਸਰਕਾਰਾਂ ਨੂੰ ਫੇਰ ਵੀ ਨਹੀਂ ਪਤਾ ਲੱਗਦਾ। ਬਾਕੀ ਹੋਰ ਗੱਲਾਂ ਦਾ ਤਾਂ ਸਰਕਾਰਾਂ ਨੂੰ ਬਹੁਤ ਪਤਾ ਲੱਗ ਜਾਂਦਾਗਾ। ਤੇ
ਜੇ ਆਪਾਂ ਚੋਣ ਦੀ ਗੱਲ ਕਰੀਏ ਤੇ ਕੀ ਲੱਗਦਾ?
ਚੋਣ ਭਾਜੀ ਦੇਖ ਲਓ, ਆਪਾਂ ਪਹਿਲਾਂ ਵਿਸ਼ਵਾਸ ਕੀਤਾ, ਹਨਾ, ਆਪਾਂ ਕੀ ਕਹਿੰਦੇ ਹੁੰਦੇ ਆ, ਆਮ ਆਦਮੀ ਪਾਰਟੀ ਤੇ, ਆਮ ਆਦਮੀ ਪਾਰਟੀ ਤੇ ਕੀਤਾ, ਉਹ ਵੀ ਇਹੋ ਜਿਹੀ ਨਿਕਲੀ। ਦੂਜੀਆਂ ਪਾਰਟੀਆਂ ਸੀ, ਕਾਂਗਰਸ ਸੀ, ਅਕਾਲੀ ਸੀ। ਜੇ
ਇਸ ਵਾਰ ਕਿਹੜੀ ਪਾਰਟੀ ਦਾ ਜਿੱਤ ਸਕਦਾ, ਕੀ ਲੱਗਦਾ ਇਹਦੇ ਬਾਰੇ?
ਇਸ ਵਾਰ ਭਾਜੀ ਮਨਦੀਪ ਸਿੰਘ ਲੱਗਦਾ ਵੀ ਮਨਦੀਪ ਸਿੰਘ ਜਿੱਤਣਗੇ, ਕਿਉਂਕਿ ਲੋਕ ਦੁਖੀ ਬਹੁਤ ਆ ਭਾਜੀ ਇਹਨਾਂ ਤੋਂ। ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ, ਪੁਰਾਣੀਆਂ ਪਾਰਟੀਆਂ ਇਦਾਂ ਸੀ, ਜੇ ਮੰਨ ਕੇ ਚੱਲੋ ਆਪਾਂ ਨੂੰ 100 ਰੁਪਿਆ ਮਿਲਦਾ ਹਨਾ, ਸਰਕਾਰਾਂ ਨੂੰ 100 ਰੁਪਿਆ ਮਿਲਦਾ ਸੀ, ਤਾਂ ਅਕਾਲੀ ਵੀ ਇਦਾਂ ਦੇ ਸੀ, ਕਾਂਗਰਸ ਵੀ ਇਦਾਂ ਦੇ ਸੀ। ਅਕਾਲੀ 100 ਦੇ ਵਿੱਚੋਂ 50 ਲਾਉਂਦੇ ਸੀ, 50 ਖਾਂਦੇ ਸੀ ਹਨਾ। ਇਹ ਇਦਾਂ ਦੀ ਸਰਕਾਰ ਆ, ਇਹ ਤਾਂ 100 ਜਿਹੜਾ ਮਿਲਦਾ ਉਹ ਵੀ ਖਾਈ ਜਾਂਦੀ ਤੇ ਸਾਡੀ ਜੇਬਾਂ ਦੇ ਵਿੱਚ ਵੀ ਹੱਥ ਪਾ ਕੇ ਸਾਡੇ ਵੀ ਕੱਢੀ ਜਾਂਦੀ ਹੈ।
ਤੇ ਅਕਾਲੀ ਦਲ ਦਾ ਉਮੀਦਵਾਰ?
ਅਕਾਲੀ ਦਲ ਦਾ ਉਮੀਦਵਾਰ ਭਾਜੀ ਇਦਾਂ ਗਾ ਵੀ ਉਹਨਾਂ ਨੂੰ ਹਜੇ ਜਾਣੀ ਕਿ ਜਿਵੇਂ ਆਪਾਂ ਕਹਿੰਦੇ ਨਾ ਵੀ ਅੱਜ ਕੱਲ ਐਡਵਰਟਾਈਜ਼ਮੈਂਟ ਦਾ ਹਨਾ ਜ਼ਮਾਨਾ ਗਾ, ਉਹਨਾਂ ਦੀ ਪਹਿਚਾਣ ਹਜੇ ਇੰਨੀ ਹੈ ਹੀ ਨਹੀਂ। ਜਿਹੜੇ ਦੂਸਰੇ ਆ ਹੁਣ ਭਾਜਪਾ ਵਾਲੇ ਵੀ ਭਾਜੀ ਉਹ ਚਲੋ ਵਧੀਆ ਬੰਦੇ, ਬੋਲਣ ਦੇ ਵਿੱਚ ਵਧੀਆ, ਪਰ ਨਹੀਂ ਇਸ ਟਾਈਮ ਜੇ ਮੁਕਾਬਲਾ ਮੰਨਿਆ ਜਾਂਦਾ ਤਾਂ ਭਾਜੀ ਕਾਂਗਰਸ ਤੇ ਆਪਣਾ ਕੀ ਕਹਿੰਦੇ ਹੁੰਦੇ ਆ ਉਹਨਾਂ ਦੇ ਵਿੱਚ ਆ ਮਨਦੀਪ ਸਿੱਧੂ ਤੇ ਭਾਜਪਾ ਦਾ ਵੀ ਹੈਗਾ, ਕਿਉਂਕਿ ਜਿਹੜਾ ਤੰਤਰ ਹੁੰਦਾ ਜਿਨ੍ਹਾਂ ਕੋਲ ਹਨਾ, ਉਹ ਤੁਹਾਨੂੰ ਪਤਾ ਕਰਦੇ ਹੁੰਦੇ ਆ।
ਭਾਜਪਾ ਵਾਲੇ,
ਹੁਣ ਸਿਸੋਦੀਏ ਨੇ ਤਾਂ ਕਹਿ ਹੀ ਦਿੱਤਾ ਸੀਗਾ ਵੀ ਅਸੀਂ ਸਾਰਾ ਕੁਝ ਕਰਾਂਗੇ, ਲੜਾਈ ਝਗੜੇ ਕਰਾਂਗੇ, ਸਾਰਾ ਕੁਝ ਕਰਾਂਗੇ। ਉਹੀ ਗੱਲ ਆ ਭਾਜੀ, ਇਹਨਾਂ ਕੋਲ ਪਾਵਰ ਆ, ਇਹ ਕੁਝ ਵੀ ਕਰ ਸਕਦੇ ਆ, ਵੋਟਾਂ ਖਰੀਦਣਗੇ ਵੀ, ਵੋਟਾਂ ਜਾਲੀ ਵੀ ਪਵਾਉਣਗੇ, ਸਾਰਾ ਕੁਝ ਕਰਨਗੇ।
ਮੌਜੂਦਾ ਸਰਕਾਰ ਹੈ ਬਸ।
ਕਾਂਗਰਸ
ਹੈਗੇ ਸਾਰੇ ਠੀਕ ਆ।
ਅੱਛਾ।
ਪਰ ਮੌਜੂਦਾ ਸਰਕਾਰ ਦਾ ਵਾਧਾ ਤਾਂ ਹੁੰਦਾ ਹੀ ਨਾ।
ਤੇ ਨਸ਼ਿਆਂ ਬਾਰੇ ਕਿਉਂ ਪਿਆ ਫਰਕ ਇੱਥੇ ਤਰਨ ਤਾਰਨ ਦੇ ਇਲਾਕੇ 'ਚ?
ਕੋਈ ਫਰਕ ਨਹੀਂ ਪਿਆ।
ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਆ,
ਭਾਵੇਂ ਕਿਸ ਤਰ੍ਹਾਂ ਵੀ ਆ, ਕੋਈ ਕਿਸੇ ਵੀ ਸਰਕਾਰ ਦੇ ਵੇਲੇ ਕੋਈ ਨਹੀਂ ਫਰਕ ਪਿਆ ਪੰਜਾਬ ਦਾ।
ਕਾਰਨ ਕੀ ਉਹਦਾ?
ਪਤਾ ਨਹੀਂ ਇਹਦਾ ਹੁਣ ਕੀ ਕਾਰਨ ਹੈ, ਇਹ ਨਹੀਂ ਪਤਾ ਲੱਗਦਾ ਕੀ ਆ ਕਾਰਨ, ਪਰ ਇਹ ਫਰਕ ਨਹੀਂ ਕੋਈ ਪਿਆ।
ਮੈਂ ਕਹਿੰਦਾ ਭਾਈ ਸਭ ਇੱਕ ਹੀ ਹੈ, ਕਿਸੇ ਨੂੰ ਵੋਟ ਪਾਉਣ ਦਾ ਫਾਇਦਾ ਕੋਈ ਨਹੀਂ।
ਫਾਇਦਾ ਨਹੀਂ ਕੋਈ? ਕੀ ਗੱਲ?
ਵੈਸੇ ਹੀ ਨਹੀਂ ਫਾਇਦਾ, ਇਹਨਾਂ ਨੇ ਕੀ ਦੇਣਾ ਆਪਾਂ ਨੂੰ? ਕਰਕੇ ਤੇ ਫੇਰ ਹੀ ਆਪਣੀ ਖਾਣੀ ਆ ਆਪਾਂ। ਰਾਜਨੀਤੀ ਇਹ ਹੈ ਕਿ ਸਾਰੇ ਇੱਕ ਹੀ ਹੈ ਨਾ ਇਹ।
ਅੱਛਾ।
ਕਹਿੰਦਾ ਮੈਂ ਉਧਰ ਦੀ ਪਾਰਟੀ ਨਿਕਲੇ, ਉਧਰ ਦੀ ਪਾਰਟੀ ਚਲ ਗਈ, ਇੱਧਰ ਦੀ ਪਾਰਟੀ ਨਿਕਲੇ, ਉਧਰ ਦੀ ਪਾਰਟੀ ਚਲ ਗਈ।
ਕੋਈ ਆਸ ਨਹੀਂ?
ਕੋਈ ਆਸ ਨਹੀਂ, ਇਹ ਕੋਈ ਆਸ ਨਹੀਂ ਹੈਗੀ।
ਆਹ ਬਰਾਬਰ ਜਿਹਾ ਹੀ ਚੱਲਣ ਡਿਆ, ਉਧਰ ਕਦੀ ਉਧਰ 10 ਉਧਰ ਭੱਜ ਜਾਂਦੇ, 10 ਉਧਰ ਭੱਜ ਜਾਂਦੇ ਆ। ਕੋਈ ਇਹਨਾਂ ਦਾ ਕੋਈ ਲੇਖਾ ਜੋਗਾ ਨਹੀਂ, ਕੋਈ ਹਿਸਾਬ ਕਿਤਾਬ ਨਹੀਂ।
ਆਮ ਆਦਮੀ ਪਾਰਟੀ, ਹਰਮੀਤ ਸਿੰਘ ਸੰਧੂ।
ਪਾਰਟੀ ਦਾ ਭਾਵੇਂ ਸਰਕਾਰ ਦੇ ਦਾ ਭਾਵੇਂ ਜੇ ਜੇ।
ਅੱਛਾ।
ਉਦਾਂ ਦੇ ਮੁਸ਼ਕਿਲ।
ਹਰਮੀਤ ਸਿੰਘ ਸੰਧੂ।
ਆਮ ਆਦਮੀ ਪਾਰਟੀ, ਉਹਦਾ ਕੀ ਕਾਰਨ?
ਕਾਰਨ ਉਹ ਪਹਿਲਾਂ ਵੀ ਰਹਿ ਚੁੱਕਿਆ ਵਾ ਐਮਐਲਏ, ਕੰਮ ਕੁਮ ਕਰਦਾ ਰਿਹਾ।
ਤੇ ਉਹਨਾਂ ਦਾ ਮੁਕਾਬਲਾ?
ਮੁਕਾਬਲਾ ਕਾਂਗਰਸੀ, ਹੋਰ ਕੋਈ ਨਹੀਂ ਹੈਗਾ।
ਕਰਨਵੀਰ। ਤੇ ਪਿਆ ਕੋ ਫਰਕ ਇੱਥੇ ਨਸ਼ਿਆਂ ਨੁਸ਼ਿਆਂ ਦਾ ਤਰਨ ਤਾਰਨ?
ਉਹ ਥੋੜਾ ਪੈਣਾ ਵਾ।
ਨਹੀਂ, ਉਹਦਾ ਕੀ ਕਾਰਨ?
ਕਾਰਨ ਹੁਣ ਗੌਰਮੈਂਟ ਨੂੰ ਪਤਾ ਹੋਣਾ ਵਾ।
ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ। ਅਕਾਲੀ ਦਲ
ਇਹ ਪਿੱਛੇ ਹੀ ਆ।
ਪਿੱਛੇ। ਤੇ ਭਾਜਪਾ ਵਾਲੇ?
ਉਹ ਵੀ ਪਿੱਛੇ ਹੀ ਆ, ਭਾਜਪਾ ਲੈ ਕੇ।
ਇਹੋ ਅਕਾਲੀ ਦਲ ਵੀ ਆ, ਮਤਲਬ ਉਧਰੋਂ ਭਾਜਪਾ ਵੀ ਠੀਕ ਚੱਲਦਾ, ਕਾਂਗਰਸ ਵੀ ਇੱਧਰੋਂ, ਆਮ ਪਾਰਟੀ, ਬਰਾਬਰ ਦਾ ਕੰਮ ਹੀ।